ਦੁਬਈ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਮਾਛੀਵਾੜੇ ਦਾ ਇੱਕ ਨੌਜਵਾਨ ਦੁਬਈ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ, ਜੇਲ੍ਹ ਦੇ ਵਿੱਚ ਬੰਦ ਹੈ। ਜੀ ਹਾਂ, ਇਹ ਨੌਜਵਾਨ ਜੋ ਚੰਗੇ ਭਵਿੱਖ ਦੇ ਲਈ ਦੁਬਈ ਗਿਆ ਸੀ, ਪਰ ਉੱਥੇ ਦੀ ਮਾੜੀ ਸੰਗਤ ਨੇ ਹੁਣ ਉਸ ਨੂੰ ਦੁਬਈ ਦੀ ਜੇਲ੍ਹ ਦਿਖਾ ਦਿੱਤੀ ਹੈ। ਦਰਅਸਲ ਕਰੀਬ ਤਿੰਨ ਸਾਲ ਪਹਿਲਾਂ ਮਾਛੀਵਾੜਾ ਦਾ ਇਹ ਨੌਜਵਾਨ ਦੁਬਈ ਗਿਆ ਸੀ ਆਪਣਾ ਚੰਗਾ ਭਵਿੱਖ ਸਵਾਰਨ ਦੇ ਲਈ, ਆਪਣਾ ਚੰਗਾ ਭਵਿੱਖ ਬਣਾਉਣ ਦੇ ਲਈ, ਆਪਣੀ ਘਰ ਦੀ ਗਰੀਬੀ ਦੂਰ ਕਰਨ ਦੇ ਲਈ। ਇਹ ਮਨਪ੍ਰੀਤ ਨਾਮਕ ਯੁਵਕ ਜਿਹੜਾ ਹੈ ਮਾਛੀਵਾੜਾ ਤੋਂ ਦੁਬਈ ਗਿਆ ਸੀ। ਪਰ ਜਦੋਂ ਅਸੀਂ ਚੰਗੇ ਭਵਿੱਖ ਦੀ ਆਸ ਕਰਨ ਲੱਗਦੇ ਹਾਂ ਤਾਂ ਅਸੀਂ ਹੋਰ ਚੀਜ਼ਾਂ ਵੱਲ ਰੁਖ ਕਰਦੇ ਹਾਂ। ਮਨਪ੍ਰੀਤ ਨੇ ਅਜਿਹਾ ਹੀ ਕੀਤਾ, ਕੰਮ ਕਰਨ ਤਾਂ ਦੁਬਈ ਗਿਆ ਸੀ, ਹੋਰ ਕੰਮ ਦੀ ਭਾਲ ਦੇ ਵਿੱਚ ਉਸਨੇ ਕੁਝ ਨੌਜਵਾਨਾਂ ਦੇ ਨਾਲ ਮੁਲਾਕਾਤ ਕੀਤੀ। ਦੱਸਿਆ ਜਾਂਦਾ ਹੈ ਕਿ ਉਹ ਨੌਜਵਾਨ ਨਸ਼ੇ ਦੇ ਆਦੀ ਸੀ, ਪਰ ਕਿਹਾ ਜਾ ਰਿਹਾ ਕਿ ਮਨਪ੍ਰੀਤ ਨੂੰ ਇਹਨਾਂ ਚੀਜ਼ਾਂ ਬਾਰੇ ਨਹੀਂ ਪਤਾ ਸੀ ਤੇ ਮਨਪ੍ਰੀਤ ਨੇ ਇਹਨਾਂ ਨੌਜਵਾਨਾਂ ਨਾਲ ਰਹਿਣਾ ਸ਼ੁਰੂ ਕਰ ਦਿੱਤਾ ਜੋ ਨਸ਼ੇ ਦੇ ਆਦੀ ਸਨ। ਉੱਥੇ ਦੇ ਨੌਜਵਾਨ ਜਿਹੜੇ ਨੇ ਜੋ ਨਸ਼ੇ ਦੇ ਆਦੀ ਸਨ, ਪੁਲਿਸ ਜਦੋਂ ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਲਈ ਪਹੁੰਚੀ ਸੀ ਤਾਂ ਨਾਲ ਦੱਸਿਆ ਜਾ ਰਿਹਾ ਹੈ ਕਿ ਇਹ ਨੌਜਵਾਨ ਮਨਪ੍ਰੀਤ ਵੀ ਫਸ ਗਿਆ। ਹੁਣ ਮਨਪ੍ਰੀਤ ਦੀ ਮਾਂ ਦਾ ਰੋ ਰੋ ਬੁਰਾ ਹਾਲ ਹੈ। ਮਨਪ੍ਰੀਤ ਦੇ ਸਿਰ ਤੋਂ ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਹੀ ਪਿਤਾ ਦਾ ਸਾਇਆ ਉੱਠ ਚੁੱਕਿਆ ਹੈ। ਰੋ ਰੋ ਮਾਂ ਦੱਸ ਰਹੀ ਹੈ ਕਿ ਕਰੀਬ ਡੇਢ ਸਾਲ ਤੋਂ ਉਸਦਾ ਪੁੱਤ ਜੇਲ੍ਹ ਦੇ ਵਿੱਚ ਬੰਦ ਹੈ ਤੇ ਉਹ ਚਾਹੁੰਦੀ ਹੈ ਕਿ ਉਸਦਾ ਪੁੱਤ ਕਿਸੇ ਤਰੀਕੇ ਘਰ ਆ ਜਾਵੇ, ਕਿਉਂਕਿ ਉਹ ਉਸ ਬਿਨਾਂ ਨਹੀਂ ਰਹਿ ਸਕਦੀ।
ਬਾਕੀ ਸਾਨੂੰ ਤਾਂ ਬਸ ਇੰਨਾ ਕੁ ਸਿਰਫ ਪਤਾ ਲੱਗਿਆ ਵੀ ਰੂਮ ਦੇ ਵਿੱਚ ਜਿੰਨੇ ਮੁੰਡੇ ਸੀਗੇ ਸਾਰੇ ਇਕੱਠਿਆਂ ਨੂੰ ਪੁਲਿਸ ਨੇ ਛਾਪਾ ਮਾਰ ਲਿਆ ਤਾਂ ਲੈ ਗਏ। ਕਈ ਦਿਨ ਬਾਅਦ ਸਾਨੂੰ ਪਤਾ ਲੱਗਿਆ ਜਦੋਂ ਫੋਨ ਬੰਦ ਹੋਣ ਲੱਗਿਆ, ਸਾਨੂੰ ਕਿਸੇ ਮੁੰਡੇ ਨੇ ਦੱਸਿਆ, ਪੁਲਿਸ ਚੱਕ ਕੇ ਲੈ ਗਈ ਮਨਪ੍ਰੀਤ ਨੂੰ। ਬਾਕੀ ਸਾਨੂੰ ਇਹਦੇ ਬਾਰੇ ਕੁਛ ਨਹੀਂ ਪਤਾ ਹੈਗਾ ਕੀ ਗੱਲਬਾਤ ਹੋਈ ਹੈ ਕੀ ਨਹੀਂ ਹੋਈ ਹੈ। ਬਸ ਮੇਰੇ ਤਾਂ ਇਹੀ ਹੱਥ ਜੋੜ ਕੇ ਬੇਨਤੀ ਆ, ਮੇਰਾ ਬੱਚਾ ਘਰ ਆਉਣਾ ਚਾਹੀਦਾ, ਮੇਰਾ ਬੱਚਾ ਬੇਕਸੂਰ ਆ।
ਕਿੰਨਾ ਸਮਾਂ ਹੋ ਗਿਆ ਉਹਨੂੰ ਬਾਹਰ?
ਡੇਢ ਸਾਲ ਹੋ ਗਿਆ ਜੀ ਅੰਦਰ ਜੇਲ੍ਹ ਚੋਂ।
ਤੁਹਾਡੇ ਨਾਲ ਗੱਲਬਾਤ ਹੋ ਜਾਂਦੀ ਹੈ ਜੀ?
ਕਦੇ ਨਹੀਂ ਜੀ ਖੁੱਲ੍ਹ ਕੇ ਸਾਡੇ ਨਾਲ ਗੱਲਬਾਤ ਹੋਈ ਹੈਗੀ। ਰੱਖੜੀ ਨਾਲ ਮੇਰੀ ਗੱਲ ਹੋਈ ਹੈ ਜੀ ਬਸ।
ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ ਜਿਹੜੇ ਸਮਾਜ ਸੇਵੀ ਸੰਸਥਾਵਾਂ ਨੇ ਅਜਿਹੇ ਕੇਸ ਲੜਦੀਆਂ ਜਾਂ ਕੋਈ ਸਰਕਾਰੀ ਅਧਿਕਾਰੀ ਹੈ, ਸਰਕਾਰ ਨੂੰ ਕੋਈ ਅਪੀਲ ਕੀਤੀ ਜਾਂ ਕਰਨੀ ਚਾਹੁੰਦੇ ਹੋ?
ਹਾਂਜੀ, ਕਰਨੀ ਚਾਹੁੰਦੀ, ਕੀਤੀ ਤਾਂ ਹੈ ਨਹੀਂ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਜੀ, ਮੇਰੀ ਹੱਥ ਜੋੜ ਕੇ ਬੇਨਤੀ, ਮੇਰਾ ਬੇਟਾ ਬਸ ਘਰ ਆ ਜਾਵੇ। ਜੇ ਸਰਕਾਰ ਛੱਡ ਦੀ ਤਾਂ ਠੀਕ ਆ, ਮੈਂ ਤਾਂ ਨਹੀਂ ਆਪਣੇ ਆਪ ਨੂੰ ਕੁਛ ਕਰ ਲੈਣਾ ਜੀ, ਮੈਂ ਰਹਿ ਨਹੀਂ ਸਕਦੀ ਹੈ।
ਬੇਟੇ ਦਾ ਵਿਆਹ ਹੋਇਆ ਹੋਇਆ ਜੀ?
ਨਹੀਂ ਜੀ, ਹੋਇਆ ਨਹੀਂ ਹੈਗਾ।
ਮੇਰਾ ਨਾਮ ਅਸ਼ਵਨੀ ਕੁਮਾਰ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਮਾਛੀਵਾੜਾ ਸਾਹਿਬ ਦੇ ਰਹਿਣ ਵਾਲੇ ਦਾ ਕੌਣ ਸੀ।
ਅੱਛਾ, ਕੀ ਘਟਨਾ ਵਾਪਰੀ ਹੈ ਤੁਹਾਡੇ ਭਾਈ ਨਾਲ?
ਮੇਰਾ ਬ੍ਰਦਰ ਬਾਹਰ ਦੁਬਈ ਚ ਕੰਮ ਕਰਨ ਲਈ ਗਿਆ ਸੀਗਾ ਜੀ।
ਸੰਨ ਦੱਸ ਦਿਓ ਕਦੋਂ ਗਿਆ?
ਉਹ ਦੋ ਹਜ਼ਾਰ ਵੀਹ ਦੇ ਵਿੱਚ ਗਿਆ ਸੀਗਾ ਜੀ।
ਅੱਛਾ।
ਹਾਂਜੀ।
ਕੀ ਨਾਮ ਆ ਤੁਹਾਡੇ ਬ੍ਰਦਰ ਦਾ?
ਮੇਰੇ ਬ੍ਰਦਰ ਦਾ ਨਾਮ ਆ ਮਨਪ੍ਰੀਤ ਸਿੰਘ ਹੈ ਜੀ।
ਕਿੰਨੀ ਉਮਰ ਹੈ ਉਹਦੀ?
ਉਹਦੀ ਉਮਰ ਕਰੀਬ ਹੋ ਗਈ ਪੱਚੀ ਛੱਬੀ ਸਾਲ ਹੋ ਗਈ।
ਕਿੰਨਾ ਸਮਾਂ ਹੋ ਗਿਆ ਬਾਹਰ ਗਏ ਨੂੰ?
ਉਹਨੂੰ ਤਿੰਨ ਸਾਲ ਤੋਂ ਉੱਪਰ ਹੋ ਗਏ ਜੀ ਇਹਨੂੰ।
ਹਾਂਜੀ।
ਕਿਸੇ ਕੰਪਨੀ ਦੇ ਥਰੂ ਗਏ ਸੀ ਜਾਂ ਕਿੱਥੋਂ?
ਹਾਂਜੀ, ਕੰਪਨੀ ਤੋਂ ਹੋ ਗਏ ਸੀ ਅਸੀਂ।
ਅੱਛਾ, ਹੁਣ ਦੱਸੋ ਕੀ ਘਟਨਾ ਵਾਪਰੀ ਹੈ?
ਹਾਂਜੀ, ਉੱਥੇ ਉਹ ਰੂਮਮੇਟ ਰਹਿੰਦਾ ਸੀ ਕਿ ਨਾਲ ਦੀ, ਤੇ ਉਹ ਰੂਮਮੇਟ ਨਾਲ ਨਾਲ ਦੇ ਆਪਣੇ ਡਰੱਗ ਵਗੈਰਾ ਕਰਦੇ ਸੀਗੇ। ਉਹਦੇ ਨਾਲ ਹੀ ਨਾ ਪੁਲਿਸ ਚੱਕ ਕੇ ਲੈ ਗਈ ਉਹਨਾਂ ਨੂੰ ਰੂਮ ਚੋਂ।
ਤੁਹਾਨੂੰ ਕਿਵੇਂ ਪਤਾ ਲੱਗਾ?
ਉਸ ਤੋਂ ਥੋੜ੍ਹਾ ਚਿਰ ਪਹਿਲਾਂ ਸਾਨੂੰ ਫੋਨ ਕੀਤਾ ਸੀਗਾ ਉਹਨੇ, ਕਹਿੰਦਾ ਮੇਰਾ ਬੜਾ ਬ੍ਰਦਰ ਦੁਬਈ ਦੇ ਵਿੱਚ ਆ, ਜਿਹਦੇ ਕੋਲ ਭੇਜੇ ਕੰਮ ਕਰਨ ਵਾਸਤੇ। ਉਹਨੂੰ ਉਹਨੂੰ ਕਿਹਾ ਸੀ ਫੋਨ ਰੱਖ ਕੇ ਵੀ ਮੇਰਾ ਰੂਮ ਚੇਂਜ ਕਰ ਦਿਓ, ਤੇ ਰੂਮ 'ਚ ਮੁੰਡੇ ਗਲਤ ਰਹਿ ਰਹੇ ਨੇ ਇੱਥੇ ਭਾਜੀ। ਤੇ ਮੇਰੇ ਬ੍ਰਦਰ ਨੇ ਕਿਹਾ ਵੀ ਦੋ ਤਿੰਨ ਦਿਨ ਰਹਿ ਤੂੰ ਰੂਮ 'ਚ, ਉਸ ਤੋਂ ਬਾਅਦ ਤੇਰਾ ਰੂਮ ਚੇਂਜ ਕਰ ਦਾਂਗੇ ਆਪਾਂ ਉੱਥੋਂ।
ਪਹਿਲਾਂ ਉਹਨਾਂ ਦੇ ਨਾਲ ਹੀ ਰਹਿੰਦਾ ਸੀ ਜਾਂ ਕਿਤੇ ਹੋਰ ਰਹਿ-
ਨਹੀਂ, ਪਹਿਲਾਂ ਕਿਸੇ ਹੋਰ ਕੰਪਨੀ ਸੀਗਾ ਉੱਥੇ ਹੀ।
ਅੱਛਾ,
ਹਾਂਜੀ,
ਕਿੰਨਾ ਸਮਾਂ ਹੋਇਆ ਉਹ ਕੰਪਨੀ ਬਦਲੇ ਨੂੰ ਉਹਨੂੰ?
ਉਹ ਕੰਪਨੀ ਜਿੱਥੇ ਪਹਿਲਾਂ ਭੇਜਿਆ ਸੀਗਾ ਉੱਥੇ ਸੱਤ ਅੱਠ ਮਹੀਨੇ ਰਿਹਾ ਨਵੀਂ ਕੰਪਨੀ ਤੇ ਹੀ।
ਅੱਛਾ,
ਹਾਂਜੀ,
ਇਹਨਾਂ ਮੁੰਡਿਆਂ ਨਾਲ ਰਹਿੰਦੇ ਨੂੰ ਕਿੰਨਾ ਟਾਈਮ ਹੋ ਗਿਆ?
ਤੇ ਇਹ ਮੁੰਡਾ ਰਹਿੰਦਾ ਸਿਰਫ ਤਿੰਨ ਦਿਨ ਹੋਏ ਸੀ ਉਹਨੂੰ ਸਰ।
ਕੀ ਹੋਇਆ ਫਿਰ ਦੱਸੋ ਤਫਸੀਲ ਨਾਲ।
ਤਿੰਨ ਦਿਨ ਬਾਅਦ ਜਾ ਕੇ ਸਾਨੂੰ ਕਈ ਦਿਨ ਬਾਅਦ ਪਤਾ ਲੱਗਿਆ ਵੀ ਫੋਨ ਜਦੋਂ ਬੰਦ ਆਉਣ ਲੱਗਾ ਮੁੰਡੇ ਨਾਲ ਕਾਲ ਆਈ ਨਾ ਕੋਈ ਬੈਸਤ ਆਈ, ਤੇ ਫਿਰ ਸਾਨੂੰ ਉਹਨੇ ਮੁੰਡੇ ਨੂੰ ਫੋਨ ਕੀਤਾ ਉੱਧਰ ਬਾਅਦ ਜੇਲ੍ਹ ਚੋਂ ਜੀ।
ਹੁਣ ਇਸ ਟਾਈਮ ਜਿਹੜਾ ਤੁਹਾਡਾ ਬ੍ਰਦਰ ਕਿੱਥੇ ਆ ਉਹ?
ਇਸ ਟਾਈਮ ਅਜਮਾਨ ਜੇਲ੍ਹ ਵਿੱਚ ਸਰ ਉਹ।
ਕਿੰਨਾ ਸਮਾਂ ਹੋ ਗਿਆ ਜੇਲ੍ਹ ਦੇ ਵਿੱਚ?
ਜੇਲ੍ਹ ਦੇ ਵਿੱਚ ਕਰੀਬ ਨੂੰ ਡੇਢ ਸਾਲ ਦਾ ਹੋ ਚੁੱਕਾ ਜੀ।
ਤੁਹਾਡੇ ਨਾਲ ਕਿਵੇਂ ਸੰਪਰਕ ਹੁੰਦਾ ਉਹਦਾ?
ਸਾਨੂੰ ਸਰ ਫੋਨ ਹੀ ਕਰ ਦਿੰਦਾ ਉਹ ਜੇਲ੍ਹ ਦੇ ਵਿੱਚੋਂ ਹੀ।
ਤੁਸੀਂ ਉਹਨਾਂ ਦੀ ਰਿਹਾਈ ਲਈ ਕਿਸੇ ਹੋਰ ਅਹ, ਸੰਸਥਾ ਜਾਂ ਕਿਸੇ ਹੋਰ ਨਾਲ ਸੰਪਰਕ ਕੀਤਾ?
ਨਹੀਂ, ਕਿਸੇ ਨਾਲ ਸੰਪਰਕ ਨਹੀਂ ਕੀਤਾ ਸੀ, ਸਿਰਫ ਇੱਕ ਵਰਾਈ ਨੂੰ ਚਿੱਠੀ ਪਾਈ ਹੈ ਪਟਿਆਲੇ 'ਚ ਜੀ।
ਅੱਛਾ, ਕੀ ਉਹ ਵਿਆਹਿਆ ਹੋਇਆ ਸੀਗਾ ਜਾਂ ਕਿਵੇਂ?
ਨਹੀਂ, ਅਨਮੈਰਿਡ ਸਰ ਉਹ।
ਅੱਛਾ, ਤੁਹਾਡੀ ਕੀ ਅਹ, ਜਾਣੀ ਕਿ ਅਪੀਲ ਹੈ ਤੁਹਾਡੀ?
ਹਾਂਜੀ, ਸਾਡੀ ਤਾਂ ਇਹ ਸਰਕਾਰ ਅੱਗੇ ਅਪੀਲ ਆ ਵੀ ਸਾਡੇ ਬੱਚੇ ਨੂੰ ਰਿਹਾ ਕਰਵਾਇਆ ਜਾਵੇ।
Subscribe to One India channel and never miss an update.